ਸੰਧੂ ਜੀ, ਕਿਵੇਂ ਦੇਖਦੇ ਹੋਗੇ ਜਿਹੜਾ ਡਾਕਟਰ ਗਾਂਧੀ ਦੇ ਦੁਆਰਾ ਬਿਆਨ ਦਿੱਤਾ ਗਿਆ ਹੈਗਾ ਹਲਕਾ ਇੰਚਾਰਜਾਂ ਨੂੰ ਲੈ ਕੇ?
ਦੇਖੋ, ਕਾਫੀ ਸਮੇਂ ਤੋਂ ਇੱਕ ਮੰਗ ਉੱਠ ਰਹੀ ਸੀਗੀ ਵੀ ਜਿਹੜੀ ਕਾਂਗਰਸ ਦੀ ਸੰਵਿਧਾਨਕ ਪੋਸਟ ਨਹੀਂ ਹੈ ਹਲਕਾ ਇੰਚਾਰਜ, ਕੋਈ ਵੀ ਸੰਵਿਧਾਨ ਦੇ ਵਿੱਚ ਕਾਂਗਰਸ ਦੇ ਪੋਸਟ ਨਹੀਂ ਵੀ ਜਿਹਦੀ ਕੋਈ ਚਿੱਠੀ ਪ੍ਰਧਾਨ ਸਾਹਿਬ ਰਾਜਾ ਵੜਿੰਗ ਜੀ ਜਾਂ ਸਾਡੇ ਜਨਰਲ ਸੈਕਟਰੀ ਇੰਚਾਰਜ ਜਾਂ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਵੱਲੋਂ ਜਾਰੀ ਕੀਤੀ ਹੋਏ ਕਿਸੇ ਵੀ ਵਿਅਕਤੀ ਵਿਸ਼ੇਸ਼ ਦੇ ਨਾਂ ਤੇ ਵੀ ਉਹ ਹਲਕਾ ਇੰਚਾਰਜ ਲਾਇਆ ਜਾਂਦਾ ਹੈ। ਸੋ ਇਹ ਇੱਕ ਹਾਰੇ ਹੋਏ ਉਮੀਦਵਾਰ ਜਦੋਂ ਹਾਰ ਜਾਂਦੇ ਹੈ, ਉਹਨਾਂ ਨੂੰ ਅਕਾਲੀ ਦਲ ਨੇ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ ਵਾਲੀ ਸਰਕਾਰ ਦੇ ਵਿੱਚ ਹਲਕਾ ਇੰਚਾਰਜ ਬਣਾ ਕੇ ਤੇ ਉੱਥੇ ਦੀ ਨੁਮਾਇੰਦਗੀ ਦੇ ਦਿੱਤੀ ਵੀ ਉਹ ਸਰਕਾਰ ਦੇ ਵਿੱਚ ਉਸ ਹਲਕੇ ਦੇ ਕੰਮਕਾਜ ਕਰਾਉਣ। ਕੈਪਟਨ ਅਮਰਿੰਦਰ ਸਿੰਘ ਜੀ, ਜਿਨ੍ਹਾਂ ਨੇ ਕਾਫੀ ਸਮਾਂ ਅਕਾਲੀ ਦਲ ਚਲਾਇਆ, ਉਹ ਅੱਗੇ ਕਾਂਗਰਸ ਦੇ ਵਿੱਚ ਜਦੋਂ ਆਏ ਦੋ ਹਜ਼ਾਰ ਦੋ ਦੇ ਵਿੱਚ, ਉਹਨਾਂ ਨੇ ਉਹੀ ਹਲਕਾ ਇੰਚਾਰਜ ਸਿਸਟਮ ਕਾਂਗਰਸ ਦੇ ਵਿੱਚ ਕੈਰੀ ਔਨ ਕਰ ਲਿਆ ਤੇ ਜਦੋਂ ਦੋ ਹਜ਼ਾਰ ਦੋ ਦੇ ਜਿਹੜੇ ਕਾਂਗਰਸ ਤੋਂ ਚੋਣ ਲੜੇ ਉਮੀਦਵਾਰ ਹਾਰ ਗਏ, ਉਹਨਾਂ ਨੂੰ ਅੱਗੇ ਹਲਕਾ ਇੰਚਾਰਜ ਲਾ ਦਿੱਤਾ ਸਰਕਾਰ ਚਲਾਉਣ ਦੇ ਲਈ। ਸੋ ਇੱਕ ਪਿਰਤ ਤੁਰ ਪਈ ਉਹਦੇ ਨਾਲ, ਹੁਣ ਹਾਰੇ ਹੋਏ ਲੀਡਰ ਜਿਹੜੇ ਆਪਣੇ ਆਪ ਨੂੰ ਹਲਕਾ ਇੰਚਾਰਜ ਲਿਖਣ ਲੱਗ ਗਏ, ਪਰ ਸੰਵਿਧਾਨ ਦੇ ਵਿੱਚ ਕੋਈ ਐਸੀ ਪੋਸਟ ਨਹੀਂ। ਡਾਕਟਰ ਗਾਂਧੀ ਵੀ ਜਦੋਂ ਤੋਂ ਕਾਂਗਰਸ 'ਚ ਆਏ ਨੇ, ਇਹਦੀ ਪੜਤਾਲ ਕਰ ਰਹੇ ਸੀ ਵੀ ਹਲਕਾ ਇੰਚਾਰਜ, ਕਿਉਂਕਿ ਲੀਡਰ ਜਾ ਕੇ ਕਹਿੰਦੇ ਸੀ ਅਸੀਂ ਹਲਕਾ ਇੰਚਾਰਜ ਹਾਂ, ਸਾਨੂੰ ਹੀ ਗ੍ਰਾਂਟਾਂ ਦਿਓ ਹਲਕੇ ਦੇ ਵਿੱਚ, ਹੋਰ ਕਿਸੇ ਨੂੰ ਨਾ ਦਿਓ। ਇਸ ਤਰ੍ਹਾਂ ਹੀ ਜਦੋਂ ਡਾਕਟਰ ਗਾਂਧੀ ਨੇ ਕਾਂਗਰਸ 'ਚ ਸ਼ਾਮਲ ਹੋ ਕੇ ਚੋਣ ਲੜੀ ਤੇ ਇਹਨਾਂ ਲੀਡਰਾਂ ਵੱਲੋਂ ਮੁੱਦਾ ਉਠਾਇਆ ਗਿਆ ਸੀ ਵੀ ਹਲਕਾ ਇੰਚਾਰਜ ਆ ਅਸੀਂ ਹਲਕੇ ਦੇ, ਅਸੀਂ ਚੋਣਾਂ ਲੜ ਚੁੱਕੇ ਹਾਂ, ਕੁਛ ਪੁਰਾਣੇ ਐਮ ਐਲ ਏ ਵੀ ਰਹਿ ਚੁੱਕੇ ਹਾਂ, ਚਾਹੇ ਹੁਣ ਉਹ ਹਾਰ ਗਏ, ਵੀ ਸਾਡੇ ਥਰੂ ਹੀ ਜਿਹੜਾ ਐਮ ਪੀ ਸਾਹਿਬ ਹਲਕੇ ਦੇ ਪ੍ਰੋਗਰਾਮ ਬਣਾਉਣ। ਤੇ ਉਹਨਾਂ ਦੀ ਇੱਕ ਮਜਬੂਰੀ ਸੀ, ਕਾਂਗਰਸ ਦੀ ਵੀ ਮਜਬੂਰੀ ਸੀ ਵੀ ਉਹਨਾਂ ਦੇ ਅੱਗੇ ਉਹਨਾਂ ਨੂੰ ਥੋੜ੍ਹਾ ਜਿਹਾ ਦੱਬਣਾ ਪਿਆ ਤੇ ਠੀਕ ਹੈ, ਉਹਨਾਂ ਦੇ ਅਕੋਰਡਿੰਗ ਹਲਕਿਆਂ ਦੇ ਵਿੱਚ ਐਮਪੀ ਇਲੈਕਸ਼ਨ ਦੇ ਪ੍ਰੋਗਰਾਮ ਬਣੇ। ਪਰ ਵਰਕਰਾਂ ਨੇ ਵੀ ਆਪਣੇ ਤੌਰ ਤੇ ਡਾਕਟਰ ਗਾਂਧੀ ਦੀਆਂ ਮੀਟਿੰਗਸ ਕਰਾਈਆਂ, ਉਹਨਾਂ ਦੀ ਚੋਣ ਦੇ ਵਿੱਚ ਹਿੱਸਾ ਲਿਆ, ਜਿਹੜੇ ਕਾਂਗਰਸ ਲਈ ਦਿਨ ਰਾਤ ਇੱਕ ਕਰ ਰਹੇ ਨੇ ਵਰਕਰ, ਨੌਜਵਾਨ ਵਰਕਰ ਵੀਹ ਵੀਹ ਸਾਲ ਤੋਂ ਕੰਮ ਕਰ ਰਹੇ ਨੇ। ਉਹ ਕਾਂਗਰਸੀ ਵਰਕਰਾਂ ਦੀ ਮੰਗ ਸੀਗੀ ਵੀ ਹਲਕਾ ਇੰਚਾਰਜ ਸਿਸਟਮ ਦੇ ਨਾਲ ਲੋਕਾਂ 'ਚ ਭੰਬਲ ਭੂਸਾ ਪੈਦਾ ਕੀਤਾ ਜਾ ਰਿਹਾ ਹੈ, ਕਾਂਗਰਸੀ ਵਰਕਰਾਂ ਦੇ ਵਿੱਚ ਭੰਬਲ ਭੂਸਾ ਪੈਦਾ ਕੀਤਾ ਜਾ ਰਿਹਾ ਹੈ। ਸੋ ਡਾਕਟਰ ਗਾਂਧੀ ਨੇ ਪਿਛਲੇ ਡੇਢ ਸਾਲ 'ਚ ਇਹਦੀ ਪੜਤਾਲ ਕੀਤੀ, ਸਾਰਾ ਉਹਨਾਂ ਨੇ ਇਹਨੂੰ ਘੋਖਿਆ, ਪੜਤਾਲਿਆ ਤੇ ਫਿਰ ਇਸ ਨਿਰਣੇ ਤੇ ਆਏ ਵੀ ਜਦੋਂ ਕੋਈ ਸੰਵਿਧਾਨਕ ਪੋਸਟ ਹੀ ਨਹੀਂ। ਪਿੱਛੇ ਸੰਵਿਧਾਨ ਬਚਾਓ ਰੈਲੀ ਹੋਈ ਪਟਿਆਲਾ ਦੇ ਵਿੱਚ, ਉਦੋਂ ਵੀ ਤੁਹਾਡੇ ਪੱਤਰਕਾਰ ਭਰਾਵਾਂ ਦੇ ਵਿੱਚੋਂ ਇੱਕ ਪੱਤਰਕਾਰ ਨੇ ਰਾਜਾ ਵੜਿੰਗ ਜੀ ਨੂੰ ਸਵਾਲ ਪੁੱਛਿਆ ਸੀਗਾ ਵੀ ਇਹ ਹਲਕਾ ਇੰਚਾਰਜ ਸਿਸਟਮ ਕੀ ਹੈ ਕਾਂਗਰਸ ਦੇ ਵਿੱਚ? ਹਰਿਆਣਾ ਕਾਂਗਰਸ ਦੇ ਵਿੱਚ ਕੋਈ ਹਲਕਾ ਇੰਚਾਰਜ ਸਿਸਟਮ ਨਹੀਂ ਹੈਗਾ, ਰਾਜਸਥਾਨ ਕਾਂਗਰਸ ਦੇ ਵਿੱਚ ਕੋਈ ਹਲਕਾ ਇੰਚਾਰਜ ਸਿਸਟਮ ਨਹੀਂ ਹੈਗਾ, ਹਿਮਾਚਲ ਕਾਂਗਰਸ ਦੇ ਵਿੱਚ ਕੋਈ ਹਲਕਾ ਇੰਚਾਰਜ ਸਿਸਟਮ ਨਹੀਂ ਹੈਗਾ, ਜਿਹੜੇ ਨਾਲ ਸੂਬੇ ਲੱਗਦੇ ਹੈ। ਇਕੱਲੇ ਪੰਜਾਬ ਦੇ ਵਿੱਚ ਹੀ ਹਲਕਾ ਇੰਚਾਰਜ ਸਿਸਟਮ ਕਾਂਗਰਸ ਦੇ ਵਿੱਚ ਕਿਉਂ ਹੈ ਤੇ ਇਹ ਕਿਹਦੇ ਵੱਲੋਂ ਜਿਹੜਾ ਹੈ ਇਹ ਪੋਸਟ ਜਾਰੀ ਕੀਤੀ ਗਈ, ਬਣਾਈ ਗਈ ਹੈ। ਤਾਂ ਰਾਜਾ ਵੜਿੰਗ ਜੀ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਸੀ ਵੀ ਇਹ ਕੋਈ ਸੰਵਿਧਾਨਕ ਪੋਸਟ ਨਹੀਂ, ਕਿਸੇ ਨੂੰ ਵੀ ਇਹਦੀ ਕੋਈ ਚਿੱਠੀ ਨਹੀਂ ਦਿੱਤੀ ਗਈ ਵੀ ਫਲਾਣਾ ਹਲਕਾ ਇੰਚਾਰਜ ਹੈ ਫਲਾਣੇ ਹਲਕੇ ਦਾ। ਆਪੇ ਹੀ ਜਾਂ ਉਹਨਾਂ ਦੇ ਚਹੇਤਿਆਂ ਵੱਲੋਂ ਹਲਕਾ ਇੰਚਾਰਜ ਲਿਖਿਆ ਜਾਂਦਾ ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏਗੀ। ਪਰ ਪਤਾ ਨਹੀਂ ਰਾਜਾ ਵੜਿੰਗ ਜੀ ਸਾਡੇ ਨੌਜਵਾਨ ਪ੍ਰਧਾਨ ਨੇ, ਬਹੁਤ ਹੀ ਕਾਂਗਰਸ ਦੇ ਲਈ ਕੰਮ ਕਰਦੇ ਆ, ਉਹਨਾਂ ਦੀ ਕੀ ਮਜਬੂਰੀ ਵੀ ਉਹ ਇਹਦੇ 'ਚ ਕੋਈ ਸ਼ੋਅ ਕਾਜ਼ ਨੋਟਿਸ ਨਹੀਂ ਕੱਢ ਸਕੇ ਵੀ ਕੋਈ ਵੀ ਆਪਣੇ ਆਪ ਨੂੰ ਕਾਂਗਰਸ ਦਾ ਮਾਲਕ ਨਹੀਂ ਲਿਖ ਸਕੇਗਾ ਹਲਕੇ ਦੇ ਵਿੱਚ। ਜਿਹੜੇ ਵਰਕਰ ਨੇ ਜਾਂ ਜਿਹੜੇ ਸੰਵਿਧਾਨਕ ਪੋਸਟ ਤੇ ਬਲਾਕ ਪ੍ਰਧਾਨ ਨੇ ਜਾਂ ਜ਼ਿਲ੍ਹਾ ਪ੍ਰਧਾਨ ਹੈ, ਉਹ ਜਿਹੜਾ ਕਾਂਗਰਸ ਦਾ ਮਾਲਕ ਹੈ, ਉਹ ਕਾਂਗਰਸ ਦਾ ਜਿਹੜਾ ਲੀਡਰ ਹੈ। ਜਿਵੇਂ ਸਾਡੇ ਪ੍ਰਧਾਨ ਸਾਹਿਬ ਨੇ ਰਾਜਾ ਵੜਿੰਗ ਜੀ, ਉਹ ਪੰਜਾਬ ਕਾਂਗਰਸ ਚਲਾ ਰਹੇ ਨੇ। ਇਸ ਤਰ੍ਹਾਂ ਹੀ ਸਾਡੀ ਜ਼ਿਲ੍ਹੇ ਦੀ ਕਾਂਗਰਸ ਹੈ ਜਿਹੜੀ, ਉਹ ਹਰਵਿੰਦਰ ਮਹੰਤ ਖਨੌੜਾ ਜੀ ਚਲਾ ਰਹੇ ਨੇ, ਪ੍ਰਧਾਨ ਨੇ ਜ਼ਿਲ੍ਹੇ ਦੇ। ਉਹ ਜ਼ਿਲ੍ਹੇ ਦੀ ਕਾਂਗਰਸ ਸੰਗਠਨ ਦੇ ਇੰਚਾਰਜ ਨੇ, ਪੂਰੇ ਦੇ ਜ਼ਿਲ੍ਹੇ 'ਚ ਜਵਾਬਦੇਹ ਨੇ ਕਾਂਗਰਸ ਦੇ ਪ੍ਰਤੀ। ਇਸ ਤਰ੍ਹਾਂ ਹੀ ਸਾਡੇ ਬਲਾਕਾਂ ਦੇ ਪ੍ਰਧਾਨ ਨੇ, ਮੰਡਲ ਪ੍ਰਧਾਨ ਨੇ। ਸੋ ਸੰਗਠਨ ਦੇ ਨਾਲ ਪਾਰਟੀ ਚੱਲਦੀ ਹੈ, ਨਾ ਕਿ ਇਸ ਤਰ੍ਹਾਂ ਦੀਆਂ ਪੋਸਟਾਂ ਦੇ ਨਾਲ। ਸੋ ਡਾਕਟਰ ਗਾਂਧੀ ਜੀ ਨੇ ਬਹੁਤ ਹੀ ਪੜਚੋਲ ਤੇ ਪੜਤਾਲ ਕਰਕੇ ਸਿਆਣਪ ਦੇ ਨਾਲ ਇਹ ਬਿਆਨ ਜਾਰੀ ਕੀਤਾ ਤਾਂ ਕਿ ਇਹ ਜਿਹੜਾ ਟਵੀਟ ਹੈ ਇਹ ਰਾਹੁਲ ਗਾਂਧੀ ਜੀ ਤੱਕ, ਹਾਈ ਕਮਾਂਡ ਤੱਕ ਪਹੁੰਚ ਸਕੇ, ਪੰਜਾਬ ਕਾਂਗਰਸ ਦੇ ਪ੍ਰਧਾਨ ਤੱਕ ਪਹੁੰਚ ਸਕੇ ਤੇ ਕਾਂਗਰਸ ਦਾ ਜਿਹੜਾ ਭੰਬਲ ਭੂਸਾ ਪਿਆ ਹੋਇਆ ਵਰਕਰਾਂ 'ਚ, ਇੱਕ ਧਿਰ ਜਿਹੜੀ ਉਹ ਹਾਰੀ ਹੋਈ ਧਿਰ ਵੀ ਹਲਕੇ 'ਚ ਕਾਬਜ ਰਹਿੰਦੀ ਹੈ ਕਾਂਗਰਸੀ ਵਰਕਰਾਂ ਤੇ, ਉਹਨੂੰ ਜਿਹੜਾ ਕਾਂਗਰਸ ਨੂੰ ਮੁਕਤ ਕਰਾਇਆ ਜਾਏ। ਕਾਂਗਰਸ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ। ਸੋ ਲੋਕ ਆਪਣੇ ਆਪ ਨੂੰ ਵੱਡਾ ਸਮਝਦੇ ਆ, ਕਾਂਗਰਸ ਨੂੰ ਛੋਟਾ ਸਮਝਦੇ ਆ। ਸੋ ਸੰਗਠਨ ਨੂੰ ਮਜ਼ਬੂਤ ਕਰਨ ਦੇ ਲਈ ਡਾਕਟਰ ਗਾਂਧੀ ਨੇ ਬਿਆਨ ਦਿੱਤਾ ਹੈ ਤੇ ਸ਼ਲਾਘਾਯੋਗ ਬਿਆਨ ਹੈ। ਵਰਕਰਾਂ ਵੱਲੋਂ ਇਹਦਾ ਭਰਪੂਰ ਸਮਰਥਨ ਕੀਤਾ ਜਾ ਰਿਹਾ ਹੈ।